Punjab ਦੇ ਵਿੱਚ ਹੜ੍ਹਾਂ ਨੇ ਮਚਾਈ ਤਬਾਹੀ। ਹੜ੍ਹ ਪੀੜਤਾਂ ਦੇ ਲਈ ਅੱਗੇ ਆਏ Educate Punjab Project ਸੰਸਥਾ ਵਾਲੇ। ਘਰ ਘਰ ਪਹੁੰਚਾਈ ਰਾਹਤ ਸਮੱਗਰੀ। ਪਸ਼ੂਆਂ ਦੇ ਲਈ ਚਾਰੇ ਦਾ ਕੀਤਾ ਪ੍ਰਬੰਧ। Punjab ਦੇ ਵਿੱਚ ਜਿੱਥੇ ਹੜ੍ਹਾਂ ਨੇ ਤਬਾਹੀ ਮਚਾਈ ਹੈ, ਉੱਥੇ ਹੀ ਜਨਜੀਵਨ ਪੂਰੀ ਤਰ੍ਹਾਂ ਅਸਤ ਵਿਅਸਤ ਹੋਇਆ ਹੈ। ਹਜ਼ਾਰਾਂ ਦੇ ਕਰੀਬ ਪਿੰਡ ਤਬਾਹ ਹੋ ਗਏ ਨੇ। ਲੋਕ ਘਰਾਂ ਨੂੰ ਛੱਡ ਕੇ ਬੇਘਰ ਹੋ ਗਏ ਨੇ ਅਤੇ ਕੁਝ ਲੋਕ ਪਿੰਡਾਂ ਦੇ ਵਿੱਚ ਫਸ ਗਏ ਨੇ ਤੇ ਆਪਣੇ ਘਰਾਂ ਦੀਆਂ ਛੱਤਾਂ ਦੇ ਉੱਤੇ ਬੈਠ ਕੇ ਉਹ ਉਡੀਕ ਕਰ ਰਹੇ ਨੇ ਕਿ ਕਦੋਂ ਸਿਚੁਏਸ਼ਨ ਹੈ ਜਿਹੜੀ ਉਹ ਅੰਡਰ ਕੰਟਰੋਲ ਹੋਵੇ, ਪਰ ਅਜਿਹਾ ਕੁਝ ਸਾਹਮਣੇ ਨਹੀਂ ਆ ਰਿਹਾ ਤੇ ਲੋਕ ਭੁੱਖੇ ਤਿਹਾਏ ਆਪਣੇ ਘਰਾਂ ਦੀਆਂ ਛੱਤਾਂ ਦੇ ਉੱਤੇ ਬੈਠ ਕੇ ਆਪਣੇ ਦਿਨ ਗੁਜ਼ਾਰ ਰਹੇ ਨੇ। ਤਾਂ ਉੱਥੇ ਹੀ Educate Punjab Project ਜਿਹੜੀ ਸੰਸਥਾ ਇੰਗਲੈਂਡ ਦੇ ਵਿੱਚ ਇੱਕ ਸਮਾਜ ਸੇਵੀ ਦੇ ਵੱਲੋਂ ਚਲਾਈ ਜਾ ਰਹੀ ਹੈ, ਉਹਨਾਂ ਨੇ ਖੁਦ ਅੱਜ ਪਿੰਡਾਂ ਦਾ ਦੌਰਾ ਕੀਤਾ, ਜਿੱਥੇ ਉਹ ਫਿਰੋਜ਼ਪੁਰ ਦੇ ਸਰਹੱਦੀ ਪਿੰਡਾਂ ਦੇ ਵਿੱਚ ਪਹੁੰਚੇ, ਜਿੱਥੇ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ ਤੇ ਲੋਕਾਂ ਤੱਕ ਰਾਹਤ ਸਮੱਗਰੀ ਵੀ ਪਹੁੰਚਾਈ ਅਤੇ ਉੱਥੇ ਜਿਹੜੇ ਪਸ਼ੂਆਂ ਦਾ ਬੁਰਾ ਹਾਲ ਹੋ ਰਿਹਾ ਹੈ, ਪਸ਼ੂਆਂ ਨੂੰ ਚਾਰਾ ਨਹੀਂ ਮਿਲ ਰਿਹਾ, ਉਹਨਾਂ ਦੇ ਲਈ ਚਾਰੇ ਦਾ ਪ੍ਰਬੰਧ ਵੀ ਕੀਤਾ। ਇਸ ਦੌਰਾਨ ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਸਮੱਗਰੀ ਦੀ ਲੋੜ ਪੈਂਦੀ ਹੈ, ਉਹ ਜ਼ਰੂਰ ਸਾਡੇ ਨਾਲ ਸੰਪਰਕ ਕਰਨ, ਉਹਨਾਂ ਨੂੰ ਬਣਦੀ ਸਹਾਇਤਾ ਜ਼ਰੂਰ ਪ੍ਰਦਾਨ ਕੀਤੀ ਜਾਵੇਗੀ ਅਤੇ ਉਹ Punjab ਦੇ ਨਾਲ ਹਮੇਸ਼ਾ ਖੜ੍ਹੇ ਨੇ ਤੇ ਅੱਗੇ ਵੀ ਖੜ੍ਹੇ ਰਹਿਣਗੇ।
ਪਿਆਰੀ ਸਾਧ ਸੰਗਤ ਜੀਓ, Educate Punjab Project ਇਹ ਜਿਹੜੀ ਸੇਵਾ ਮਹਾਰਾਜ ਨੇ ਝੋਲੀ ਪਾਈ ਆ ਸਾਡੀ ਟੀਮ ਦੇ, ਤੇ ਅੱਜ ਅਸੀਂ ਇੱਥੇ ਪਿੰਡ ਗਏ ਜਿੱਥੇ ਬਿਲਕੁਲ ਪਾਕਿਸਤਾਨ ਦੇ ਬਾਰਡਰ ਦੇ ਨਾਲ, ਉੱਥੇ ਬਹੁਤ ਬੁਰਾ ਹਾਲ ਸੀਗਾ ਤੇ ਸੰਗਤ ਨੇ ਕਿਹਾ ਉੱਥੋਂ ਦੀ ਨੇ ਕਿ ਚਾਰਾ ਚਾਹੀਦਾ ਹੈ ਗਾਵਾਂ ਮੱਝਾਂ ਵਾਸਤੇ, ਤੋ ਅਸੀਂ ਪਿੱਛੇ ਰਾਸ਼ਨ ਕਾਫੀ ਵੰਡ ਕੇ ਆਏ ਹਾਂ ਗੁਰੂ ਸਾਹਿਬ ਦੀ ਕਿਰਪਾ ਨਾਲ, ਤੇ ਅੱਜ ਚਾਰੇ ਵਾਸਤੇ ਅਸੀਂ ਇਹ ਚਾਰੇ ਦੀ ਦੁਕਾਨ ਤੇ ਪਹੁੰਚ ਗਏ ਹਾਂ ਤੇ ਹੁਣ 200 ਬੰਡਲ ਇੱਥੇ ਖਰੀਦ ਲਿੱਤੇ ਆ ਤੇ ਅੱਗੋਂ ਦੇਖੋ ਜੇ ਸੰਗਤ ਹੋਰ ਮੰਗੇਗੀ ਆਪਾਂ ਹੋਰ ਲੈ ਚੱਲਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਨੀ ਸੱਜਣ ਜਿਹੜੇ ਆਏ ਨੇ ਸਾਡੇ ਕੋਲ, ਆ ਪਿੱਛੇ ਦਰਿਆ ਜੀ ਸਤਲੁਜ ਵਗ ਰਿਹਾ ਹੈ, ਐਂਡ ਤੇ ਅਸੀਂ ਬੈਠੇ ਆ। ਇਹਨਾਂ ਸੱਜਣਾਂ ਨੇ ਸਾਡੇ ਕੋਲ ਪਹੁੰਚ ਕੀਤੀ ਹੈ, ਚਾਰ ਲਿਆਏ ਨਾ, ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ। ਐਜੂਕੇਟ Punjab ਦਾ ਅਸੀਂ ਬਹੁਤ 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 ਦਿਲੋਂ ਧੰਨਵਾਦ। ਜੀ ਆਇਆਂ ਨੂੰ, ਸਾਡੇ ਕੋਲ ਜਿੰਨਾ ਇੰਨਾ ਪਹੁੰਚ ਕੀਤੀ ਹੈ, ਸਾਡੇ ਡੰਗਰ ਭੁੱਖੇ ਸੀ, ਬੜੀ ਬੜੀ ਮਿਹਰਬਾਨੀ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।